ਸੋ ਦੋਸਤੋ, ਲਾਈਵ ਹੋਏ ਆ ਫੇਰ ਇੱਕ ਵਾਰੀ। ਸੋ ਲੜਕੀ ਤੁਸੀਂ ਜਾਣਦੇ ਹੀ ਹੋ ਕਿ ਕੱਲ ਜਿਹੜੀ ਅਸੀਂ ਖਬਰ ਕੀਤੀ ਸੀਗੀ ਲੜਕੀ ਦੀ, ਜੋ ਲੜਕੀ ਦਾ ਕਹਿਣਾ ਇਹ ਸੀਗਾ ਕਿ ਮੇਰੇ ਨਾਲ ਜਿਹੜੀ ਕੁੱਟਮਾਰ ਵਗੈਰਾ ਹੁੰਦੀ ਹੈ ਤੇ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ। ਸੋ ਪੇਰੈਂਟਸ ਜਿਹੜੇ ਇਹਨਾਂ ਦੇ ਆਏ ਸੀ ਇੱਕ ਵਾਰੀ ਫੇਰ ਸਾਡੇ ਆਫਿਸ ਦੇ ਵਿੱਚ ਗੱਲਬਾਤ ਕਰਨ ਕਿ ਨਹੀਂ, ਅਸੀਂ ਫਿਰ ਲੜਕੀ ਨੂੰ ਸਮਝਾਉਂਦੇ ਹਾਂ। ਸੋ ਲੜਕੀ ਨੂੰ ਸਮਝਾਇਆ ਗਿਆ। ਹੁਣ ਲੜਕੀ ਜਿਹੜੀ ਹੈ ਆਪਣੇ ਘਰ ਜਿਹੜੀ ਹੈ ਵਾਪਸ ਜਾ ਰਹੀ ਹੈ। ਮੈਮ, ਕੀ ਕਹਿਣਾ ਜੀ ਤੁਹਾਡਾ ਹੁਣ?
बस एक बार के लिए सॉरी दे दी।
ਕੀ ਕਹਿਣਾ ਆਂਟੀ ਤੁਹਾਡਾ, ਜਿਹੜੇ ਤੁਹਾਡੇ ਤੇ ਕੱਲ ਇਲਜ਼ਾਮ ਲੱਗੇ ਸੀਗੇ, ਤੁਹਾਡੇ ਬੇਟੇ ਦੇ ਉੱਤੇ ਲੱਗੇ ਸੀ, ਕੀ ਮੰਨਦੇ ਹੋ ਕਿ ਤੁਹਾਡੇ ਬੇਟੇ ਦੀ ਇਹ ਗਲਤੀ ਹੈਗੀ ਹੈ?
ਗਲਤੀ ਹਾਂ ਦੋਨੋਂ ਦੀ ਹੈਗੀ ਆ। ਤੇ ਮੈਂ ਇਹ ਕਹਿੰਦੀ ਆ ਵੀ ਆਪਣਾ ਘਰ ਸਹੀ ਤਰੀਕੇ ਨਾਲ ਰਹੋ, ਨਾ ਲੜਾਈ ਕਰੋ ਤੇ ਆਪਣਾ ਸਹੀ ਲਾਈਫ ਚਲਾਓ ਬਸ।
ਤੇ ਅੱਜ ਤੁਸੀਂ ਲੜਕੀ ਲੈ ਕੇ ਜਾ ਰਹੇ ਹੋ?
ਹਾਂ, ਲੈ ਕੇ।
ਤੁਸੀਂ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਹੋ?
मैं अपनी मर्जी से जा रही हूँ। मतलब अब वो सॉरी मांग रहे हैं, एक बार चांस दो बोलते, तो मैं भी एक बार दे।
तो कल आप संस्था के साथ रहे थे, जो नेपाली संस्था है उनके साथ रहे थे, उन्होंने किसी तरह कोई तंग परेशान तो नहीं किया आपको?
नहीं नहीं, वो लोग तो सही है।
ठीक रहे थे आपके साथ। ਸੋ ਮੁੰਡੇ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ? ਕੱਲ ਤੁਹਾਡੇ ਤੇ ਲੜਕੀ ਨੇ ਜਿਹੜੇ ਇਲਜ਼ਾਮ ਲਗਾਏ ਸੀਗੇ, ਕੁੱਟਮਾਰ ਜਿਹੜੇ ਕਰਦੇ, ਮੁਹੱਲਾ ਵੀ ਸਾਰਾ ਕਹਿ ਰਿਹਾ ਸੀ, ਵਾਕਈ ਕੁੱਟਮਾਰ ਕਰਦੇ ਸੀਗੇ?
ਹਾਂਜੀ।
ਹੁਣ ਦੁਬਾਰਾ ਤਾਂ ਨਹੀਂ ਕਰੋਗੇ?
ਨਹੀਂ।
ਹੁਣ ਤੁਸੀਂ ਲੜਕੀ ਆਪਣੀ ਮਰਜ਼ੀ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ।
ਤੇ ਜੇ ਦੁਬਾਰਾ ਤੁਸੀਂ ਆਹ ਚੀਜ਼ ਕਰਦੇ ਹੋ ਫੇਰ?
ਮੈਂ ਆਪਣੀ ਗਲਤੀ ਦਾ ਆਪ ਜ਼ਿੰਮੇਵਾਰ ਹਾਂ।
ਤੁਸੀਂ ਗਰੰਟੀ ਚੱਕਦੇ ਹੋ ਆਪਣੇ ਮੁੰਡੇ ਦੀ ਜੀ?
ਹਾਂਜੀ।
ਸੋ ਨੇਪਾਲੀ ਸੰਸਥਾ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਤੁਹਾਡਾ ਹੁਣ?
हम कहते हैं, अब उसने अपनी गलती मान ली है, एक बार घर जाके देख ले, दोबारा ऐसे नहीं गलती करना चाहिए। वो फिर ऐसे गलती हो रही तो हम उनके साथ दे देंगे, ऐसे दोबारा गलती ना होवे, एक बार उन अपने घर जाना चाहिए, यही कहते हैं हम।
ਗਨਬਹਾਦਰ ਜੀ, ਲੜਕੀ ਤੁਸੀਂ ਰੱਖੀ ਸੀਗੀ ਰਾਤ, ਕੀ ਕਹਿਣਾ ਤੁਹਾਡਾ ਇਸ ਬਾਰੇ?
ਹਾਂਜੀ। हमारा ये अब आए हैं, इनके माँ बाप आए हैं, ये अपनी मर्जी से जा रही है लड़की और ये एक बार के लिए बोलते हैं कि चांस दो, दोबारा कभी नहीं होगा, अगर होगा तो आपा फिर भी खड़े हैं।
ਸੋ ਤੁਹਾਨੂੰ ਦੱਸ ਦਈਏ ਕਿ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਜਿਹੜਾ ਪਰਿਵਾਰ ਆ ਹਮੇਸ਼ਾ ਇਕੱਠਾ ਹੋ ਕੇ ਰਵੇ, ਪਰ ਕਈ ਵਾਰੀ ਚੀਜ਼ਾਂ ਇਸ ਤਰ੍ਹਾਂ ਦੀ ਹੋ ਜਾਂਦੀਆਂ, ਲੜਕੀ ਨੂੰ ਵੀ ਜੇ ਵਾਪਸ ਹੀ ਘਰ ਜਾਣਾ ਸੀਗਾ ਤੇ ਉਹਦਾ ਵੀ ਨਹੀਂ ਬਣਦਾ ਸੀ ਇੰਨੀ ਜਲਦੀ ਹਾਈਪਰ ਹੋ ਕੇ ਆਹ ਚੀਜ਼ਾਂ ਕਰਨੀਆਂ। ਸੋ ਸੰਸਥਾ ਵੀ ਉੱਥੇ ਪਹੁੰਚ ਗਈ ਸੀ, ਮੀਡੀਆ ਵੀ ਸਾਰੀ ਪਹੁੰਚ ਗਈ ਸੀ, ਪਰ ਚਲੋ ਜੇ ਕਿਸੇ ਦਾ ਪਰਿਵਾਰ ਜੇ ਸੁਲਝਾ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਕਿਸੇ ਛੋਟੇ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ। ਸੋ ਦੇਖ ਸਕਦੇ ਹੋ ਬੱਚਾ ਵੀ ਜਿਹੜਾ ਆ ਮਾਂ ਪਿਓ ਦੇ ਨਾਲ ਆਪਣੇ ਖੜਾ ਤੇ ਬਿਲਕੁਲ ਖੁਸ਼ ਹੈ। ਸੋ ਕੋਸ਼ਿਸ਼ ਕਰਾਂਗੇ ਤੇ ਰੱਬ ਅੱਗੇ ਜਿਹੜੀ ਦੁਆ ਵੀ ਕਰਾਂਗੇ ਕਿ ਜਿਹੜਾ ਇਹਨਾਂ ਦਾ ਘਰ ਆ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਵਸਦਾ ਰਹੇ ਤੇ ਦੁਬਾਰਾ ਇਹਨਾਂ ਦੀ ਕਦੀ ਕੋਈ ਲੜਾਈ ਝਗੜਾ ਨਾ ਹੋਵੇ। ਸੋ ਅਖੀਰ ਦੇ ਵਿੱਚ ਦੁਬਾਰਾ ਇੱਕ ਵਾਰੀ ਇਹਨਾਂ ਦੀ ਮਦਰ ਨਾਲ ਗੱਲਬਾਤ ਕਰ ਲੈਂਦੇ ਹਾਂ। ਆਂਟੀ, ਅੱਜ ਤੁਸੀਂ ਲੈ ਕੇ ਚੱਲੇ ਹੋ ਆਪਣੀ ਨੂੰਹ ਨੂੰ ਘਰ ਦੇ ਵਿੱਚ ਵਾਪਸ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕੱਲ ਜੇ ਗੱਲ ਕਰੀਏ ਕੱਲ ਦੀ, ਤੇ ਕੱਲ ਤੁਹਾਨੂੰ ਜਿਹੜੀ ਕੁੜੀ ਹੈ ਬਿਲਕੁਲ ਬੁਲਾ ਕੇ ਵੀ ਰਾਜੀ ਨਹੀਂ ਸੀਗੀ, ਨਾ ਤੁਹਾਡੇ ਨਾਲ ਗੱਲਬਾਤ ਕਰਕੇ ਰਾਜੀ ਸੀਗੀ, ਕੀ ਕਹਿਣਾ?
ਉਹ ਗੁੱਸੇ 'ਚ ਤੁਹਾਨੂੰ ਪਤਾ ਹੀ ਹੈ, ਫਿਰ ਹੁੰਦਾ ਹੀ ਹੈ, ਠੀਕ ਹੈ ਨਾ? ਜੇ ਮੈਂ ਘਰ ਹੁੰਦੀ ਤਾਂ ਮੈਂ ਬਚਾ ਲੈਂਦੀ ਵੀ ਨਾ ਇਹਨਾਂ ਦੀ ਲੜਾਈ ਹੋਣ ਦਿੰਦੀ। ਹੁਣ ਹੈ ਨਹੀਂ ਸੀ ਤਾਂ ਤੁਹਾਨੂੰ ਪਤਾ ਸਿਆਣੇ ਦੇ ਨਾ ਹੋਣ ਦਾ ਨਤੀਜਾ ਤੇ ਇਹੀ ਹੈ, ਹਨਾ।
ਸੋ ਜ਼ਿੰਮੇਵਾਰੀ ਚੱਕਦੇ ਹੋ ਹੁਣ ਤੁਸੀਂ?
ਹਾਂਜੀ।
ਸੋ ਦੇਖਦੇ ਹਾਂ ਕਿ ਕਿੰਨੀ ਕੁ ਦੇਰ ਹੁਣ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਜਿਹੜੀ ਆ ਬੌਂਡਿੰਗ ਬਣਦੀ ਆ ਜਾਂ ਡਿਸਪਿਊਟ ਹੁੰਦਾ ਵਾ, ਇਹ ਤਾਂ ਦੇਖਣ ਵਾਲੀ ਗੱਲ ਹੋਏਗੀ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।